ਲੋਹੜੀ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾਅ, ਤੋਤਿਆ ਮਨੋਤਿਆ, ਬਾੜੀ ਵਿੱਚ ਖਲੋਤਿਆ, ਬਾੜੀ ਤੇਰੀ ਹਰੀ ਭਰੀ, ਫੁੱਲਾਂ ਦੀ ਸੰਕੇਤ ਭਰੀ, ਇੱਕ ਫੁੱਲ ਜਾ ਪਿਆ, ਰਾਜੀ ਦੇ ਦਰਬਾਰ ਪਿਆ। ਰਾਜੀ ਬੇਟੀ ਸੁੱਤੀ ਸੀ, ਸੁੱਤੀ ਨੂੰ ਜਗਾ ਗਿਆ, ਰੱਟਾ ਰੌਲਾ ਪਾ ਗਿਆ, ਰੱਟਾ ਰੌਲਾ ਚੀਕਦਾ, ਭਾਬੋ ਜੀ ਨੂੰ ਉਡੀਕਦਾ, ਭਾਬੋ ਕਹਿੰਦੀ ਆਉਂਦੀ ਐ, ਝੱਗਾ ਚੁੰਨੀ ਲਿਆਉਣੀ ਐ, ਝੱਗਾ ਚੁੰਨੀ ਪਾਟਾ, ਦੇ ਮਾਈ ਆਟਾ। ਚੁੰਨੀ ਰਿੜ੍ਹਦੀ ਜਾ, ਕਾਕੇ ਦੀ ਗੋਦੀ ਵਿੱਚ ਵੜਦੀ ਜਾ, ਕਾਕਾ ਪੁੱਤ ਮਾਂ ਦਾ, ਦੁੱਧ ਪੀਵੇ ਗਾਂ ਦਾ, ਰੋਟੀ ਖਾਵੇ ਕਣਕ ਦੀ, ਵਹੁਟੀ ਆਉਂਦੇ ਛਣਕਦੀ, ਵੱਡੇ ਘਰ ਵਿੱਚ ਵਿਆਹਾਂਗੇ, ਵੱਡਾ ਘਰ ਉੱਚਾ, ਵਾਲੀਆਂ ਦਾ ਗੁੱਛਾ, ਇੱਕ ਗੁੱਛਾ ਤੋੜਾਂਗੇ, 100 ਰੁਪਈਆ ਜੋੜਾਂਗੇ।
ਕਿਹੜਾ ਰੰਗ ਪਾਇਆ ਤੁਸੀਂ?
ਇਹ ਵੀਰ ਜੀ ਆਪਣੇ ਪਹਿਲਾਂ ਬੀਬੀਆਂ ਫੇਰਦੀਆਂ ਹੁੰਦੀਆਂ ਸੀ, ਇਹਨੂੰ ਕਿਹਾ ਜਾਂਦਾ ਗੇਰੀ ਵਾਲੀ ਮਿੱਟੀ।
ਮਿੱਟੀ ਆ ਉਹ?
ਹਾਂਜੀ।
ਅੱਛਾ ਜੀ।
ਗੋਹਾ ਮਿੱਟੀ ਗੇਰੀ ਪਾ ਕੇ ਨਾ ਤੇ ਉਹ ਫੇਰਦੀਆਂ। ਇਹ ਅੱਜ ਵੀ ਉਹੀ ਫੇਰਦੀਆਂ ਏ।
ਆਹ ਜਿਹੜੀ ਸਭ ਤੋਂ ਪਹਿਲਾਂ ਤੇ ਟੌਹਰ ਵਧਾਉਂਦੀ ਆ ਪੁਰਾਤਨ ਚੀਜ਼ ਜਿਹੜੀ ਮੈਂ ਕਹਿ ਸਕਦਾ ਸਬਜ਼ੀ।
ਸਬਜ਼ੀ ਇਹ ਆਪਾਂ ਘਰੇ ਲਾਈ ਜੀ ਆਪਦੀ।
ਇਹ ਜਦੋਂ ਦਰਵਾਜ਼ਾ ਵੜਦੇ ਆ ਤੇ ਬਹੁਤ ਸੋਹਣੀ ਲੱਗਦੀ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਬਾਕੀ ਤੁਹਾਡੀ ਆਹ ਚਾਰ ਦੀਵਾਰੀ ਜਿਹੜੀ ਆ, ਹਾਂਜੀ, ਇਹ ਬੜੀ ਸੋਹਣੀ ਲੱਗਦੀ ਆ ਸਾਰੀ।
ਠੀਕ ਹੈ ਜੀ।
ਹਾਂ, ਤੇ
ਸਬਜ਼ੀ ਆਪਾਂ ਸਾਰੀ ਲਾਈ, ਥੋਮ, ਗਾਜਰਾਂ ਤੇ ਪਾਲਕ ਹੋਈ। ਹਾਂਜੀ, ਉਹ ਪਰਲੇ ਬੰਨੇ ਉੱਧਰ ਥੋਮ ਥਾਮ ਲੱਗਾ ਏ। ਅਮਰੂਦਾਂ ਦੇ ਬੂਟੇ ਬਾਟੇ ਵੀ ਲਾਏ।
ਇੱਕ ਚੀਜ਼ ਜਿਹੜੀ ਪੁਰਾਣੀ ਆ, ਉਹ ਆਹ ਜਿਹੜੀ ਆ ਵੇਖੋ।
ਹਾਂਜੀ।
ਕੁੱਕੜ ਪੁਰਾਣੇ, ਇਹ ਘਰਾਂ ਦੇ ਵਿੱਚ ਪਹਿਲਾਂ ਬੜੇ ਰੱਖੇ ਜਾਂਦੇ ਸੀ, ਹੈ ਨਾ? ਇਹਨਾਂ ਦੇ ਨਾਲ ਬੜੇ ਜੁੜੇ ਸੀ ਆਪਾਂ। ਇਹ ਸਵੇਰੇ ਕਹਿੰਦੇ ਕਿ ਜਦੋਂ ਬਾਂਗ ਦਿੰਦੇ ਸੀ ਨਾ, ਉਦੋਂ ਲੋਕ ਆਪਣੇ ਕੰਮਾਂ ਕਾਰਾਂ ਲਈ ਉੱਠ ਜਾਂਦੇ ਸੀਗੇ। ਉੱਠ ਜਾਂਦੇ ਸੀਗੇ। ਅੱਜ ਕੱਲ੍ਹ ਜਿਹੜੇ ਆ ਅਲਾਰਮਾਂ ਦਾ ਯੁੱਗ ਆ ਗਿਆ।
ਗਰੀਬਾਂ ਦੇ ਅਲਾਰਮ ਇਹ ਸੀ ਜੀ।
ਗਰੀਬਾਂ ਦੇ ਅਲਾਰਮ ਇਹ ਸੀਗੇ ਕੁੱਕੜ।
ਗਰੀਬ ਬਰਾਦਰੀ ਦੇ ਸੀ। ਜੀ, ਸਵੇਰੇ 4 ਵਜੇ ਤੜਕੇ ਉੱਠ ਕੇ ਇਹਨਾਂ ਨੇ ਬਾਂਗ ਦੇਣੀ।
ਇਹਨਾਂ ਨੇ ਬਾਂਗ ਦੇਣੀ।
ਵੱਡ ਵਡੇਰਿਆਂ ਨੇ ਉੱਠ ਕੇ ਆਪਣੇ ਕਿੱਤੇ ਵੱਲ ਪੈਣਾ।
ਕਿੱਤੇ ਵੱਲ ਹੋ ਜਾਣਾ ਜੀ।
ਤੇ ਵਧੀਆ ਪਰਿਵਾਰ ਸੀ। ਅੱਜ ਜਿਹੜੇ ਲੋਕ ਰਾਤ ਨੂੰ 12 ਵਜੇ ਸੌਂਦੇ ਨੇ, ਫਿਰ ਤੜਕੇ ਸਵੇਰੇ 8 ਵਜੇ ਉੱਠਦੇ ਨੇ, ਇਹੋ ਜਿਹੀਆਂ ਗੱਲਾਂ ਨਹੀਂ ਸੀ ਹੈਗੀਆਂ।
ਨਹੀਂ ਹੈਗੀਆਂ।
ਚਲੋ ਅੱਜ ਸਮੇਂ ਨੇ ਇਹ ਗੱਲਾਂ ਕਰ ਵੀ ਦਿੱਤੀਆਂ ਤੇ ਲੋਕ ਜਿਹੜੇ ਆ ਹੋਰ ਕੁਚੱਕਰਾਂ ਵਿੱਚ, ਚੱਕਰਾਂ ਵਿੱਚ ਨਹੀਂ, ਕੁਚੱਕਰਾਂ ਵਿੱਚ ਫਸ ਗਏ ਆ। ਪੁਰਾਣਾ ਸੱਭਿਆਚਾਰ ਬਹੁਤ ਮਿੱਠਾ ਸੀ, ਤਾਕਤ ਦਿੰਦਾ ਸੀ, ਉਮਰ ਵਧਾਉਂਦਾ ਸੀ, ਕਿਉਂਕਿ ਵੱਡ ਵਡੇਰੇ ਵੀ ਸਾਡੀ ਇਸੇ ਮਿੱਟੀ ਨਾਲ ਜੁੜੇ ਹੋਣ ਕਾਰਨ 95-95 ਸਾਲ ਉਮਰ ਭੋਗ ਕੇ ਗਏ ਆ। ਅਸੀਂ ਵੀ ਪ੍ਰਮਾਤਮਾ ਨੇ ਸਾਨੂੰ ਵੀ, ਅਸੀਂ ਇਹਨਾਂ ਦੂਜੀਆਂ ਚੀਜ਼ਾਂ ਚੋਂ ਬਚੇ ਆਂ। ਪਰ ਇਹ ਆ ਵੀ ਸੱਭਿਆਚਾਰ ਫਿਰ ਕਿਤੇ ਨਾ ਕਿਤੇ ਦੁੱਖ ਸਿਰਫ ਅੱਜ ਚਲੋ ਸਮੇਂ ਦੇ ਹਾਲਾਤ ਨਾਲ ਸਰਕਾਰਾਂ ਜੇ, ਸਮਾਜ ਜੇ ਇਸ ਏਰੀਏ ਨੂੰ ਕਿਤੇ ਛੂਟ ਕਰਨ, ਉਹ ਆਪਣਾ ਇਹਦੇ ਵੱਲ ਧਿਆਨ ਦੇਣ ਤੇ ਬੱਚਿਆਂ ਦੀ ਪੜ੍ਹਾਈ ਆ, ਲਿਖਾਈ ਆ, ਉਹ ਵੱਧ ਤੋਂ ਵੱਧ ਹੋਵੇ। ਪਰ ਸਾਡੀ ਮੁਸ਼ਕਲ ਇਹੋ ਈ ਆ ਵੀ ਜਿੱਥੇ ਮਜ਼ਦੂਰ ਗਰੀਬ ਆਪਣਾ ਭਾਈਚਾਰਾ ਆਪਣੀ ਕਿਰਤ ਕਰਦਾ ਐ, ਉੱਥੇ ਇਹਨਾਂ ਦੀ ਵੀ, ਸਮਾਜ ਦੀ, ਸਾਡੀ ਵੀ ਤਰੱਕੀ ਹੋਣੀ ਚਾਹੀਦੀ ਐ ਵੀ ਸਰਕਾਰਾਂ ਇਸ ਏਰੀਏ ਵੱਲ ਧਿਆਨ ਦੇਣ।
ਪਿਛਲੇ ਸਮਿਆਂ ਦੇ ਵਿੱਚ ਅਲਟਰਾਸਾਊਂਡ ਮਸ਼ੀਨਾਂ ਨਹੀਂ ਹੁੰਦੀਆਂ, ਨਾ ਅਲਟਰਾਸਾਊਂਡ ਹੁੰਦੇ ਸੀ। ਕਾਰਨ ਬਸ ਇਹ ਸੀ ਕਿ ਪਿਛਲੇ ਸਮਿਆਂ ਦੇ ਵਿੱਚ ਕੱਚੇ ਘਰ ਤੇ ਘਰ ਦੇ ਸਾਗ, ਸਬਜ਼ੀਆਂ ਘਰ ਦੀਆਂ ਇਸ ਤਰ੍ਹਾਂ, ਤੇ ਜਿੱਦਾਂ ਘਰਾਂ 'ਚ ਬੋਹੜ ਲੱਗੇ ਸੀ, ਪਿੱਪਲ ਲੱਗੇ ਸੀ, ਇਹ ਚੀਜ਼ਾਂ, ਉੱਥੋਂ ਤੱਕ ਵੀ ਕੋਲਗੇਟ ਬਰੱਸ਼ ਵੀ ਨਹੀਂ ਆਇਆ। ਇਹਨਾਂ ਰੁੱਖਾਂ ਦੀ ਲੋਕ ਦਾਤਣ ਕਰਦੇ ਸੀ ਤੇ ਦੰਦ ਵੀ ਨਹੀਂ ਉਹਨਾਂ ਦੇ ਟੁੱਟਦੇ ਤੇ ਨਜ਼ਰ ਵੀ ਨਹੀਂ ਕਮਜ਼ੋਰ ਹੁੰਦੀ। ਅੱਜ ਵੇਖੋ, 10 ਸਾਲ ਦੇ ਬੱਚੇ ਨੂੰ ਐਨਕ ਲੱਗੀ ਆ। ਸੋ ਪੁਰਾਤਨ ਜਿਹੜਾ ਵਿਰਸਾ ਵਾ, ਉਹ ਬਹੁਤ ਚੰਗਾ ਵਾ। ਸਿਹਤਮੰਦ ਰਹਿਣ ਦੇ ਲਈ ਪੁਰਾਤਨ ਵਿਰਸੇ ਦੇ ਨਾਲ ਆਪਾਂ ਨੂੰ ਫਿਰ ਇੱਕ ਵਾਰ ਜੁੜਨਾ ਚਾਹੀਦਾ, ਜਿੰਨਾ ਵੀ ਹੋ ਸਕਦਾ।
ਸਾਡੇ ਜੀ ਇੱਥੇ ਵੱਡ ਵਡੇਰੇ 1947 ਤੋਂ ਪਹਿਲਾਂ ਦੇ ਰਹਿ ਰਹੇ ਆ।
ਅੱਛਾ ਜੀ।
ਹਾਂਜੀ ਜੀ।
ਤੇ ਆਹ ਜਿਹੜਾ ਵਾ ਤੁਹਾਡਾ ਪੁਰਾਣਾ ਘਰ ਆ, ਇਹ ਤੁਹਾਡੇ ਹੱਥਾਂ ਦਾ ਬਣਿਆ ਕਿ ਜਾਂ ਤੁਹਾਡੇ ਬਜ਼ੁਰਗਾਂ ਦਾ?
ਇਹ ਸਾਡੇ ਬਜ਼ੁਰਗਾਂ ਦੇ ਹੱਥਾਂ ਦਾ ਬਣਿਆ ਜੀ। ਸਾਡੇ ਕੋਲ ਇਹਦੇ 'ਚ ਸਾਨੂੰ ਬਹੁਤ ਸਕੂਨ ਮਿਲਦਾ ਜੀ।
ਸਕੂਨ ਮਿਲਦਾ ਜੀ। ਹਾਂਜੀ। ਤੇ ਇਹ ਜਿਸ ਤਰ੍ਹਾਂ ਹੁਣ ਤੁਸੀਂ ਆਹ ਬੋਹੜ ਵੀ ਲਾਇਆ, ਇਹ ਅੱਜ ਕੱਲ੍ਹ ਤੇ ਬੜੀ ਚੀਜ਼ ਜਿਹੜੀ ਆ ਪਿੱਛੇ ਹਟਾ ਦਿੱਤੀ ਆ, ਕਹਿੰਦੇ ਜਗ੍ਹਾ ਬੜੀ ਮੱਲਦਾ।
ਹਾਂਜੀ। ਹਾਂਜੀ। ਹਾਂਜੀ।
ਇਹ ਹੁਣ ਆਪਾਂ ਇਹਨੂੰ ਤਿਆਰ ਕਰ ਰਹੇ ਆਂ, ਆਪਣੀ ਕੀ ਸੋਚ ਐ ਇਹਦੇ ਲਈ?
ਆਪਣੀ ਇਹੋ ਸੋਚ ਆ ਵੀ ਇੱਥੇ ਇਹਦੀ ਛਾਵੇਂ ਬਹਵਾਂਗੇ।
ਅੱਛਾ ਜੀ।
ਕੋਈ ਬੱਚੇ ਖੇਡਣਗੇ। ਹੁਣ ਉਹ ਵੇਖ ਦਰਖਤ ਵੇਖੋ, ਹਾਂਜੀ। ਉਹ ਗੁੜੀਆ ਵੇਖੋ ਜੀ।
ਹਾਂ।
ਉਹ ਗੁੜੀਆ ਨੇ ਪੀਂਘ ਪਾਈ ਆ, ਝੂਟੇ ਲੈਣ ਡਈ ਆ।
ਬਿਲਕੁਲ।
ਇੱਕ ਉਹਦੇ ਲਾਗੇ ਖੜ੍ਹੀ, ਉਹਦਾ ਵੀ ਜੀਅ ਕਰਦਾ ਮੈਂ ਵੀ ਝੂਟੇ ਲਵਾਂ।
ਹਾਂਜੀ।
ਏਦਾਂ ਬੱਚਿਆਂ ਨੇ ਆਪਦਾ ਮਨੋਰੰਜਨ ਕਰਦੇ ਰਹਿੰਦੇ ਆ ਦਰਖਤ ਦੇ ਥੱਲੇ, ਤੇ ਨਾਲੇ ਆਪ ਵੀ ਕਿਤੇ ਬਹਿ ਜਾਈਦਾ ਏ। ਹਾਂਜੀ, ਹੋਰ ਵੀ ਕੋਈ ਸੱਜਣ ਭੈਣ ਭਰਾ ਆ, ਬਹਿ ਜਾਂਦਾ ਥੱਲੇ। ਹਾਂਜੀ।
ਸੋ ਜਿਵੇਂ ਆਹ ਕੱਚਾ ਵਿਹੜਾ ਵਾ, ਆਪਾਂ ਜੇ ਨੰਗੇ ਪੈਰ ਜੇ ਬੱਚੇ ਇਸ ਵਿਹੜੇ ਦੇ ਵਿੱਚ ਤੁਰਨਗੇ ਜਾਂ ਬਜ਼ੁਰਗ ਤੁਰਨਗੇ, ਤੇ ਇਹ ਆਪਣੀ ਸਿਹਤ ਲਈ ਬੜਾ ਚੰਗਾ ਵਾ, ਬੜਾ ਫਾਇਦੇਮੰਦ ਆ।
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਕੱਚੀ ਜਗ੍ਹਾ ਤੇ ਨੰਗੇ ਪੈਰੀਂ ਤੁਰਨਾ ਬੜਾ ਲਾਭਦਾਇਕ ਆ। ਦੂਜੇ ਨੰਬਰ ਤੇ ਇੱਕ ਉਹ ਪਿੱਪਲ ਜਿਹੜਾ ਆਪਾਂ ਦੇਖਿਆ ਤੇ ਇੱਕ ਆਹ ਬੋਹੜ ਆ।
ਹਾਂਜੀ।
ਸਭ ਤੋਂ ਵੱਡੀ ਆਕਸੀਜਨ ਦਾ ਕਾਰਨ ਇਹ ਆ, ਹਵਾ ਸ਼ੁੱਧ ਜਿਹੜੀ ਆ ਸਭ ਤੋਂ ਜ਼ਿਆਦਾ ਬੋਹੜ ਕਰਦਾ ਜੀ।
ਹਾਂਜੀ।
ਤੇ ਦੂਜੇ ਨੰਬਰ ਤੇ ਜਿਹੜੀ ਰੁੱਖ ਆ, ਇਹਦੀ ਛਾਂ ਤੇ ਏਸੀ ਦੀ ਹਵਾ, ਇਹਦੇ ਵਿੱਚ ਮੈਂ ਕਹਿ ਸਕਦਾ ਕਿ ਜ਼ਮੀਨ ਅਸਮਾਨ ਦਾ ਫਰਕ ਆ।
ਹਾਂਜੀ, ਹਾਂਜੀ।
ਤੇ ਇਹ ਜੀ ਜਿੱਦਾਂ ਮੈਂ ਦੇਖ ਰਿਹਾ ਵਾਂ, ਆਹ ਘੇਰੇ ਘੇਰੇ ਸਾਰੀ ਮਿੱਟੀ ਦਾ ਲੇਪ ਕਰਕੇ ਪੋਚਾ ਲਾਇਆ ਵਾ, ਠੀਕ ਹੈ ਜੀ, ਇਹ ਜਿੱਦਾਂ ਉਹ ਰੰਗ ਵੀ ਭਰੇ ਆ।
ਹਾਂਜੀ, ਹਾਂਜੀ।
ਇਹ ਬੀਬੀਆਂ ਮਿਹਨਤ ਤੇ ਕਾਫੀ ਕਰਦੀਆਂ ਵਾ।
ਹਾਂਜੀ, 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 ਹਾਂਜੀ।
ਤੇ
ਸਾਡੇ ਵੀ ਜੀ ਜਦੋਂ ਕਿਤੇ ਗਰਮੀ ਹੋਏ ਨਾ, ਤੇ ਗਰਮੀ ਦੇ ਵਿੱਚ ਜਦੋਂ ਲਾਈਟ ਚੱਲ ਜਾਂਦੀ ਨਾ, ਸਾਡਾ ਸਾਰਾ ਪਰਿਵਾਰ ਚਾਰੇ ਪੰਜੇ ਘਰ ਈ ਇੱਥੇ ਬੈਠੇ ਹੁੰਦੇ ਆ।
ਰੁੱਖ ਥੱਲੇ ਬੈਠੇ ਹੁੰਦੇ ਆ।
ਹਾਂਜੀ।
ਠੀਕ ਹੈ ਜੀ।
ਪੰਜੇ ਘਰ ਈ ਸਾਡੇ ਇੱਥੇ ਆ ਕੇ ਬਹਿ ਨੇ।
ਆਹ ਬਾਹਰ ਜੇ ਆਪਾਂ ਬਾਹਰ ਆ ਗਏ ਹੁਣ ਘਰ ਤੋਂ, ਤੇ ਘਰ ਦੇ ਬਾਹਰ ਵੀ ਆਹ ਕੱਚੀਆਂ ਕੰਧਾਂ, ਪੋਚਾ ਫਿਰਿਆ ਹੋਇਆ। ਆਪਾਂ ਜੇ ਇੱਧਰ ਵੀ ਦੇਖ ਲਈਏ ਤੇ ਆਹ ਦੇਖ ਲਓ, ਆਹ ਬਿਲਕੁਲ ਪੁਰਾਣਾ ਵਿਊ ਆ। ਆਹ ਐਵੇਂ ਕਿੱਕਰਾਂ ਹੁੰਦੀਆਂ ਸੀ, ਆਹ ਸਾਰਾ ਐਵੇਂ ਬੋਹੜ ਹੁੰਦੇ ਸੀ, ਬਿਲਕੁਲ ਪੁਰਾਣਾ ਵਿਊ ਆ।
ਆਹ ਜਿੰਨਾ آپاں ویہڑا دیکھدے آں، جتھے اوہ ਗੇਟ لگا، جے آپاں شہر دی گل کریے تے گلی نمبر 3، 4، 5 نمبر گلی شروع ہو جوگی، یعنی کہ ایہہ اینے ایریے دے وچ ای 15 گھر بن جان گے، جنے وچ اک گھر بنیا ہویا۔ آہ دیکھ لو، اینے ایریے دے وچ تقریباً 15 گھر بن جاندے آ۔ آہ تھڑے دا کی کارن جی بنایا ہویا؟
ایہہ جی، ایہہ سری گرو والمیک بھگوان دا مندر آ۔ ہاں جی۔ تے ایہہ اینی کو جگہ مطلب جوڑا لے کے اپر کھڑا، باقی جس طرح مرضی ایتھے تریا پھرے، مطلب اینی جگہ دے اپر جوڑا لے کے نہیں چڑھنا۔
اچھا، ٹھیک اے جی۔
جدوں چڑھنا اینی جگہ تے جوڑا لاہ کے چڑھنا اے۔
ایہہ تسیں پراتن ای مندے؟
ہاں جی، ایہہ پراتن آ ساڈے، ہاں جی۔
ٹھیک اے جی۔
ہاں جی، ایہہ ساڈے وڈیاں توں، پرکھاں توں، ساڈیاں دادیاں ایتھے دیوا جگاؤندیاں رہیاں پہلے دن توں۔ اگانہہ ساڈا وی پروار ہن اگانہہ جگاؤن ڈیا تے بڑی کرپا اے، رحمت اے جی ایہناں دی۔
بھگوان والمیک دا جے آپاں اتہاس دیکھیے تے بڑا اتہاس جیہڑا وا ڈونگھا وا، تے ایہہ ایہناں دے پروار دی پرانی جیہڑی آ منت آ، ایہہ پرانا والمیک بھگوان جی نوں آدر سہت مندے۔ تے دیکھو گھر دے وچ کنی جگہ ایہناں نے بھگوان والمیک جی دے ستھان واسطے رکھی ہوئی آ۔
اوہ جس طرح کہندے نا کہ اوہ پرانے سمیاں چ گھر تے مطلب کچے سی تے لوک سچے سی۔
لوک سچے، کہاوتاں سچیاں
فرش تے گھر پکے نیں تے لوک کچے نیں۔ تو اس کر کے اوہ گلاں اے بھاویں کہ لوک پڑھ کے، پر پڑھ کاہدا گئے آ، نکیاں نکیاں اوہناں اپنے دل چھوٹے کر لئے آ۔ پر اج وی کچیاں گھراں والے جیہڑے آ، اپنی ساڈی اس بارڈر بیلٹ تے اسیں اپنا پکا من تے پکا گھر بنا کے بیٹھے ہوئے آں۔ پر ویکھن نوں ایہہ ساڈے کچے لگدے، پر اسیں پکے آں، کیونکہ ساڈے وڈ وڈیرے صدیاں توں بھاویں ایتھے ویکھو بارڈر بیلٹ تے بیٹھے آں۔ سرمایہ دار جیہڑے لوک اوہ فیر اپنا علاقہ چھڈ کے بھاویں دلی، چنڈی گڑھ چلے گئے آ، پر اسیں اج وی اپنی بزرگاں دی اوس مٹی نال جڑے آں تے اپنا پروار مزدوری کر کے چلاؤن ڈئے آں۔
جو سکون ایہناں دے وچ آ نا، اوہ پکیاں چ نہیں ملدا، ہے نا جی۔ پہلاں نا کداں ہوندا سی، تاں پہلاں ایہناں دے گھراں دے کوٹھیاں دے اگاڑی رہائش ہوندی سی تے مگرلے بنے پشو رکھے ہوندے سی۔ اوہدا کارن ایہہ سی کہ، ہاں، اوہدا کارن ایہہ سی کہ کوئی وی چوری ہووے تے پشو جیہڑے سیف رہن، ہے نا جی۔ تے جے کسے نے جی ایتھے کوئی گانا شوٹ کرنا ہووے یا فوٹو شوٹ کرنی ہووے، تے کوئی مناہی تے نہیں جی اپنے ولوں؟
نہیں جی نہیں، کوئی مناہی نہیں۔ ویکھو، اسیں تے سبھیاچار نوں، پرانے سبھیاچار نوں جیہڑا وی کوئی بھین بھرا آؤندا اے، بھاویں اوہ کسے فلم نال سبندھت آ یا کسے پروگرام ڈرامے نال، کسے کلچر نال سبندھت اے، ہمیشہ اوہناں نوں جی آیاں نوں کہی دا اے۔ تے جے اوہناں نوں ودھ توں ودھ اسیں سماں دیندے آں، اسیں جنے وی جوگے اوہناں نوں چاہ پانی دا، اوہناں نوں اس چیز نال جڑے ہوئے آں۔ جڑے کاہدی اے کہ ساڈے وڈ وڈیریاں ولوں وی ایہہ سانوں سکھیا دتی گئی اور اسیں اوس سکھیا دے پرتی جے کوئی سانوں کوئی اس طرح دا کوئی سبھیاچار والا پروگرام یا کوئی سانوں کہ جیہدے نال کہ ویکھو ساڈے ایریے دی شان ودھدی اے، ساڈے وڈ وڈیریاں دی شان ودھدی اے، اوہناں دی کیتی تے آہ جیہڑیاں یادگاراں جیہڑیاں اسیں 200 سال، 150 سال توں سانبھ کے بیٹھے آں، چلو جے اوہناں دا ਕੋਈ ਪ੍ਰਚਾਰ ਵੱਧਦਾ ਹੈ ਤਾਂ ਸਾਨੂੰ ਖੁਸ਼ੀ ਮਿਲਦੀ ਹੈ ਜੀ।
ਸੋ ਪਿੰਡ ਰਤੋਕੇ ਦੇ ਵਿੱਚ ਇਹਨਾਂ ਦਾ ਘਰ ਆ। ਆਪਾਂ ਤੁਹਾਨੂੰ ਇਹਨਾਂ ਦਾ ਕੰਟੈਕਟ ਨੰਬਰ ਵੀ ਦੇਵਾਂਗੇ। ਜੇ ਤੁਸੀਂ ਨੇੜੇ ਤੇੜੇ ਕਿਤੇ ਪ੍ਰੀ ਵੈਡਿੰਗ ਸ਼ੂਟ ਵਗੈਰਾ ਕੱਚੇ ਸਥਾਨ ਦੀ ਕਰਨੀ ਹੋਵੇ ਤਾਂ ਤੁਸੀਂ ਇੱਥੇ ਆ ਕੇ ਪਰਿਵਾਰ ਨਾਲ ਗੱਲਬਾਤ ਕਰਕੇ ਫੋਟੋ ਸ਼ੂਟ, ਵੀਡੀਓ ਸ਼ੂਟ ਜਾਂ ਕਿਸੇ ਨੇ ਗਾਣਾ ਬਣਾਉਣਾ ਹੋਵੇ ਪੁਰਾਣੇ ਕਲਚਰ ਤੇ, ਤੇ ਇਹ ਬਿਲਕੁਲ ਘਰ ਬਹੁਤ ਵਧੀਆ ਢੁਕਵਾਂ ਘਰ ਆ। ਜਿੰਨਾ ਖੁੱਲ੍ਹਾ ਵਿਹੜਾ ਵਾ, ਬਸ ਐਵੇਂ ਹੀ punjabi ਪੁਰਾਣਾ ਕਲਚਰ ਸੀ ਆਪਣਾ, ਬਿਲਕੁਲ ਓਰੀਜਨਲ ਚੀਜ਼ਾਂ ਨੇ, ਕੋਈ ਫੇਕ ਮਿੱਟੀ ਨਹੀਂ ਲਾਈ ਕੋਈ। ਜਦੋਂ ਮਰਜ਼ੀ ਆਓ, ਇਹਨਾਂ ਦੇ ਦਰਵਾਜ਼ੇ ਖੁੱਲ੍ਹੇ ਆ। ਸੋ ਇਹ ਚੀਜ਼ ਸਾਡੇ ਮਨ ਨੂੰ ਚੰਗੀ ਲੱਗੀ ਤਾਂ ਤੁਹਾਨੂੰ ਆਪਾਂ ਦਿਖਾਉਣਾ ਕੀਤਾ ਵਾ। ਤੇ ਭਾਜੀ, ਆਪਣਾ ਨਾਮ ਕੀ ਆ ਜੀ?
ਮੇਰਾ ਨਾਮ ਜੀ ਗੁਰਸੇਵਕ ਸਿੰਘ।
ਗੁਰਸੇਵਕ ਸਿੰਘ।
ਹਾਂਜੀ, ਹਾਂਜੀ, ਪਿਤਾ ਦਾ ਨਾਮ ਮਾਨ ਸਿੰਘ।
ਮਾਨ ਸਿੰਘ।
ਹਾਂਜੀ, ਹਾਂਜੀ, ਦਾਦਾ ਜੀ ਦਾ ਨਾਮ ਹੈਗਾ ਸੀ ਊਧਮ ਸਿੰਘ।
ਊਧਮ ਸਿੰਘ।
ਹਾਂਜੀ, ਹਾਂਜੀ।
ਠੀਕ ਹੈ ਜੀ।
ਨੰਬਰ ਵੀਰ ਜੀ ਆਪਣਾ 87258। ਹਾਂਜੀ। 17375।
87258।
17375।
17375 ਇਹਨਾਂ ਦਾ ਕੰਟੈਕਟ ਨੰਬਰ ਆ। ਹਾਂਜੀ। ਜੇ ਤੁਸੀਂ ਆਉਣਾ ਹੋਵੇ ਤੇ ਭਾਜੀ ਹੋਣਾਂ ਨਾਲ ਫੋਨ ਤੇ ਸੰਪਰਕ ਕਰ ਸਕਦੇ ਜੇ। ਸੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਫੇਰ ਹੋਰ ਵੀਡੀਓ 'ਚ।